ਅੱਜ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਕਿਹਾ ਗਿਆ ਕਿ ਤਲਵੰਡੀ ਸਾਬੋ ਦੀ ਪੁਲਿਸ ਵੱਲੋਂ ਇੱਕ ਹੈਪੀ ਨਾਮ ਦੇ ਅਪਾਹਜ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਹੈ। ਤਾਂ ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸਲ ਵਿੱਚ ਪਰਸੋਂ ਪੁਲਿਸ ਪਾਰਟੀ ਇੱਕ ਤਰਨਪਾਲ ਸਿੰਘ ਉਰਫ ਬੰਟੀ ਵਿਅਕਤੀ ਦੀ ਤਲਾਸ਼ ਵਿੱਚ ਸਰਚ ਕਰ ਰਹੀ ਸੀ। ਇਸ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ। ਤਾਂ ਤਲਾਸ਼ ਕਰਦੀ ਕਰਦੀ ਪੁਲਿਸ ਪਾਰਟੀ ਨੇ ਇਹਨੂੰ ਲੱਭ ਲਿਆ ਤੇ ਇਹ ਪੁਲਿਸ ਤੋਂ ਭੱਜ ਕੇ ਜਦੋਂ ਇੱਕ ਘਰ ਵਿੱਚ ਐਂਟਰ ਹੋਇਆ ਤਾਂ ਉਸ ਘਰ ਦੇ ਗੇਟ ਅੱਗੇ ਹੈਪੀ ਨਾਮ ਦਾ ਹੀ ਵਿਅਕਤੀ ਬੈਠਾ ਸੀ, ਜੋ ਅਚਾਨਕ ਦੌੜਦੀ ਹੋਈ ਪੁਲਿਸ ਨੂੰ ਦੇਖ ਕੇ ਘਬਰਾ ਗਿਆ ਅਤੇ ਮੰਜੀ ਤੋਂ ਡਿੱਗ ਪਿਆ, ਜਿਸ ਕਾਰਨ ਇਹਦੇ ਸੱਜੇ ਮੋਢੇ ਤੇ ਮਾਮੂਲੀ ਸੱਟ ਲੱਗੀ ਤਾਂ ਇਹ ਹਸਪਤਾਲ ਦਾਖਲ ਹੋ ਗਿਆ। ਅੱਜ ਅਸੀਂ ਰੁੱਕਾ ਆਉਣ ਤੇ ਇਸ ਦਾ ਬਿਆਨ ਦਰਜ ਕੀਤਾ ਹੈ ਤੇ ਅਹ, ਇਸ ਦੀ ਐਮਐਲਆਰ ਰਿਪੋਰਟ ਦੇ ਮੁਤਾਬਕ ਵੀ ਇਸ ਦੇ ਦੋ ਜਗ੍ਹਾ ਹੀ ਪੇਨ ਹੋਣੀ ਪਾਈ ਗਈ ਹੈ। ਇਸ ਦਾ ਬਿਆਨ ਰਿਕਾਰਡ ਕੀਤਾ ਗਿਆ ਹੈ। ਇਸ ਨੇ ਆਪਣੇ ਬਿਆਨ ਵਿੱਚ ਵੀ ਇਹੀ ਕਿਹਾ ਕਿ ਮੈਂ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ ਸੀ ਤੇ ਡਿੱਗ ਪਿਆ ਸੀ ਤੇ ਪੁਲਿਸ ਪਾਰਟੀ ਵੱਲੋਂ ਮੇਰੀ ਕੋਈ ਵੀ ਕੁੱਟਮਾਰ ਨਹੀਂ ਕੀਤੀ ਗਈ।